ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਕੁਛ ਕੁ ਪਲੇਨ ਫੈਬਰਿਕ ਆਈ ਹੈ, ਬਹੁਤ ਸੋਹਣੀ। ਜਿਵੇਂ ਅੱਗੇ ਹਨਾ ਮੌਸਮ ਹੈ ਜਿਹੜਾ ਗਰਮੀ ਦਾ ਆ ਰਿਹਾ, ਉਹਦੇ ਵਿੱਚ ਆਪਾਂ ਨੂੰ ਕੋਈ ਜਿਵੇਂ ਹੁਣ ਮਾਰਚ ਅਪ੍ਰੈਲ ਦੇ ਪ੍ਰੋਗਰਾਮ ਆਉਣਗੇ, ਉੱਤੇ ਆਪਾਂ ਬਹੁਤ ਸੋਹਣੀ ਚੀਜ਼ ਹੈ ਇਹ। ਆਪਾਂ ਵਰਕ ਕਰਵਾ ਕੇ ਪਾਰਟੀ ਵੀਅਰ ਆਈਟਮ ਹੈ ਜਿਹੜੀ ਆਪਣੀ, ਇਹ ਸੂਟ ਹੈ ਜਿਹੜਾ ਤਿਆਰ ਹੋ ਜਾਊਗਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜਵੰਦਾ ਡਾਟ ਰਾਜਵਿੰਦਰ, ਉਹਨੂੰ ਤੁਸੀਂ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਉਸ ਚੈਨਲ ਨੂੰ ਵੀ ਸ਼ੇਅਰ ਕਰ ਦਿਓ ਤੇ ਨਾਲੇ ਸਬਸਕ੍ਰਾਈਬ ਕਰਕੇ ਬੁਟੀਕ ਤੇ ਆਪਾਂ ਜੀ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇੱਕ ਆਪਣੇ ਕੋਲੇ ਅੱਸੀ ਗ੍ਰਾਮ ਦੇ ਵਿੱਚ ਨਾ ਟੀਸਟਾ ਦੇ ਵਿੱਚ ਕਰੇਬ ਦੇ ਸੂਟ ਆਏ ਨੇ, ਪ੍ਰਿੰਟ ਸੂਟ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹ ਆਪਣੇ ਕੋਲੇ ਕੱਲ ਅੱਠ ਵਜੇ ਫੋਟੋਆਂ ਆਈਆਂ ਸੀ, ਸਾਢੇ ਅੱਠ ਅਸੀਂ ਸੂਟ ਰਖਾਏ ਸੀ। ਅੱਧੇ ਘੰਟੇ ਦੇ ਵਿੱਚ ਵਿੱਚ ਸਾਨੂੰ ਇੱਕ ਇੱਕ ਸਿੰਗਲ ਸਿੰਗਲ ਸੂਟ ਮਿਲਿਆ ਸ਼ਾਪ ਤੋਂ, ਸਾਰੇ ਖਤਮ ਹੋ ਗਏ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਸਾਰੇ ਕਲਰ ਪ੍ਰਿੰਟ ਜਿੰਨੇ ਹੈਗੇ ਨੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੁਸੀਂ ਇੱਕ ਵਾਰ ਮੈਨੂੰ ਕਨਫਰਮ ਕਰ ਲਿਓ, ਮੈਸੇਜ ਕਰਕੇ ਪੁੱਛ ਲਿਓ ਵੀ ਅਵੇਲੇਬਲ ਹੈਗਾ ਜਾਂ ਨਹੀਂ। ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਹੜੀ ਭੈਣ ਦੀ ਪੇਮੈਂਟ ਆਊਗੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਟੀਸਟਾ ਦਾ ਅੱਸੀ ਗ੍ਰਾਮ ਦੀ ਕਰੇਬ ਦੇ ਵਿੱਚ ਤੁਹਾਨੂੰ ਫੈਬਰਿਕ ਆਈ ਹੈ। ਇਹ ਬਲੈਕ ਕਲਰ ਹੈ ਇਸ ਤਰ੍ਹਾਂ ਦਾ। ਇਹ ਤੁਹਾਨੂੰ ਕੱਲੀ ਸ਼ਰਟ ਮਿਲੂਗੀ ਜੀ, ਇਹ ਸਾਨੂੰ ਪੂਰਾ ਆਲ ਓਵਰ ਸੂਟ ਨਹੀਂ ਮਿਲਿਆ। ਲਓ ਜੀ, ਆਪਾਂ ਸਟੈਂਪ ਚੈੱਕ ਕਰਾਵਾਂਗੇ ਤੁਹਾਨੂੰ। ਲਓ ਜੀ, ਬਲੈਕ ਕਲਰ ਹੈ ਇਹਦਾ ਇਸ ਤਰ੍ਹਾਂ ਦਾ। ਇਹਦੇ ਨਾਲ ਬਲੈਕ ਕਲਰ ਦੀ ਤੁਹਾਨੂੰ ਕਰੇਬ ਦੀ ਸਲਵਾਰ ਲੱਗ ਜੂਗੀ। ਬਾਕੀ ਹੋਰ ਕਲਰ ਇਹਦੇ ਵਿੱਚ ਹੈ ਨਹੀਂ ਕੋਈ ਇਸ਼ੂ ਹਨਾ ਵੀ ਆਪਾਂ ਲਾ ਦਈਏ। ਇਹਦੇ ਨਾਲ ਬਲੈਕ ਕਲਰ ਦੀ ਸਲਵਾਰ ਲੱਗੂਗੀ। ਅੱਸੀ ਗ੍ਰਾਮ ਦੀ ਕਰੇਬ ਦੇ ਵਿੱਚ ਤੁਹਾਨੂੰ ਪਿਓਰ ਕਰੇਬ ਦੇ ਵਿੱਚ ਜਿਹੜਾ ਹੈਗਾ ਟੀਸਟਾ ਦਾ ਜਿਹੜਾ ਫੈਬਰਿਕ ਮਿਲੂਗਾ ਜੀ। ਇਹ ਢਾਈ ਮੀਟਰ ਹੈ। ਇਹਦੇ ਨਾਲ ਬਲੈਕ ਸ਼ਰਟ ਲਾ ਕੇ ਦੇਵਾਂਗੇ ਆਪਾਂ, ਬਲੈਕ ਸਲਵਾਰ ਲੱਗੂਗੀ ਜੀ ਤੁਹਾਨੂੰ ਕਰੇਬ ਦੀ। ਇਹ ਆਲ ਓਵਰ ਨਹੀਂ ਮਿਲਣਾ, ਇਹ ਪਹਿਲੇ ਹੀ ਖਤਮ ਸੀ, ਸਾਨੂੰ ਇਹ ਇੱਕੋ ਹੀ ਸ਼ਰਟ ਮਿਲੀ ਹੈ। ਲਓ ਜੀ, ਇਹ ਤੁਹਾਨੂੰ ਪਊਗਾ ਜੀ, ਜੇ ਤੁਸੀਂ ਇਹਨੂੰ ਮੈਚਿੰਗ ਸੂਟ ਲਾਓਗੇ ਤਾਂ ਤੁਹਾਨੂੰ ਪਊਗਾ ਇਹ ਕਰੇਬ ਦੀ ਸਲਵਾਰ ਦੇ ਨਾਲ। ਦੇਖੋ, ਟੀਸਟਾ ਦੀ ਸਟੈਂਪ ਲੱਗੀ ਹੋਊ, ਕੱਲੇ ਕੱਲੇ ਸੂਟ ਤੇ ਆਪਾਂ ਚੈੱਕ ਕਰਾ ਕੇ ਦੇਵਾਂਗੇ ਤੁਹਾਨੂੰ। ਆਲ ਓਵਰ ਸੂਟ ਪਊਗਾ ਜੀ ਇਹਦਾ ਤਿੰਨ ਹਜ਼ਾਰ ਰੁਪਏ ਦਾ। ਜੇ ਤੁਸੀਂ ਇਹਨੂੰ ਮੈਚਿੰਗ ਲਾਓਗੇ ਤਾਂ ਮੈਚਿੰਗ ਪਊਗਾ ਤੁਹਾਨੂੰ ਸਾਢੇ ਬਾਈ ਸੌ ਦਾ। ਲਓ ਜੀ, ਇਹ ਬਲੈਕ ਮੈਚਿੰਗ ਤੁਹਾਨੂੰ ਇੱਕੋ ਹੀ ਮਿਲੂਗਾ ਬਲੈਕ ਕਲਰ ਦੀ ਸਲਵਾਰ ਨਾਲ। ਲਓ ਜੀ, ਇਸ ਤੋਂ ਬਾਅਦ ਆ ਗਿਆ ਆਲ ਓਵਰ ਪ੍ਰਿੰਟ। ਦੇਖੋ ਇਹਦਾ, ਹੁਣ ਇਹ ਉਹ ਕੱਲੀ ਸ਼ਰਟ ਸੀ, ਇਸ ਤੋਂ ਬਾਅਦ ਆਲ ਓਵਰ ਪ੍ਰਿੰਟ ਸ਼ੁਰੂ ਹੋ ਗਏ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ। ਇਹ ਤੁਹਾਨੂੰ ਆਲ ਓਵਰ ਹੀ ਮਿਲਣਗੇ। ਇਹ ਮੈਚ ਡਾਈ ਕਰਾਉਣੀ ਪਊਗੀ, ਉਹਦਾ ਕਲਰ ਉਤਰ ਗਿਆ, ਸਾਡਾ ਕੋਈ ਪੰਗਾ ਪੈ ਜਾਂਦਾ, ਕਲਰ ਫੇਂਟ ਹੋ ਜਾਂਦਾ। ਲਓ ਜੀ, ਦੇਖੋ, ਟੀਸਟਾ ਦੀ ਸਟੈਂਪ ਲੱਗੀ ਹੋਈ ਹੈ, ਚੈੱਕ ਕਰਾ ਕੇ ਦੇਵਾਂਗੇ। ਅੱਸੀ ਗ੍ਰਾਮ ਦੀ ਕਰੇਬ ਦਾ ਤੁਹਾਨੂੰ ਸੂਟ ਪਊਗਾ ਜੀ, ਆਲ ਓਵਰ ਸੂਟ ਪਊਗਾ ਜੀ ਤੁਹਾਨੂੰ ਤਿੰਨ ਹਜ਼ਾਰ ਰੁਪਏ ਦਾ ਬਿਨਾਂ ਦੁਪੱਟੇ ਤੋਂ। ਬਹੁਤ ਸੋਹਣੀ ਚੀਜ਼ ਹੈ ਇਹ, ਵਧੀਆ ਵਾਲੀ। ਲਓ, ਦੇਖੋ, ਇਹ ਕਲਰ ਆ ਗਿਆ। ਇਹਦੇ ਵਿੱਚ ਜਿੰਨੇ ਵੀ ਕਲਰ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੂਜਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਰਸਟ ਕਲਰ। ਦੇਖੋ, ਬਹੁਤ ਸੋਹਣੇ ਸਰਦਾਰੀ ਕਲਰ ਨੇ। ਸਟੈਂਪ ਸਾਰਿਆਂ ਦੇ ਲੱਗੀ ਹੋਊਗੀ ਜੀ, ਆਪਾਂ ਸਟੈਂਪ ਸਾਰਿਆਂ ਦੀ ਚੈੱਕ ਕਰਾਵਾਂਗੇ, ਫਿਰ ਵੀ ਤੁਹਾਨੂੰ ਕੋਈ ਇਸ਼ੂ ਨਾ ਰਹੇ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਪਿਓਰ ਕਰੇਪ ਦੇ ਵਿੱਚ ਅੱਸੀ ਗ੍ਰਾਮ ਦੇ ਵਿੱਚ ਤੁਹਾਨੂੰ ਇਹ ਫੈਬਰਿਕ ਮਿਲੂਗਾ। ਬਹੁਤ ਪਾਰਟੀ ਵੀਅਰ ਆਈਟਮ ਹੈ, ਇਹ ਨਹੀਂ ਹੈਗਾ ਕੋਈ ਹਨਾ ਵੀ ਆਪਾਂ ਆਮ ਪ੍ਰਿੰਟ ਸੂਟ ਨਹੀਂ ਵੱਜੂਗਾ ਜੀ, ਇਹ ਬਿਲਕੁਲ ਸਰਦਾਰੀ ਸੂਟ ਨੇ, ਸੋਬਰ ਸੂਟ ਨੇ। ਲਓ ਜੀ, ਇਹ ਵੀ ਸਿੰਗਲ ਸੂਟ ਹੈ, ਤਿੰਨ ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ ਜੀ ਆਲ ਓਵਰ ਦਾ। ਮੈਚਿੰਗ ਦਾ ਇਸ਼ੂ ਆਊਗਾ ਜੀ, ਜਿਹੜਾ ਸਾਡੇ ਕੋਲੇ ਮੈਚਿੰਗ ਹੈ ਉਹ ਅਸੀਂ ਮੈਚਿੰਗ ਕਰਾਂਗੇ, ਬਾਕੀ ਤਾਂ ਨਹੀਂ ਹੋਣਾ। ਲਓ ਜੀ, ਅਗਲਾ ਆ ਗਿਆ ਇਸ ਤਰ੍ਹਾਂ ਦਾ। ਇਹ ਸੇਮ ਕਲਰ ਹੈ, ਨਾ ਤਾਂ ਇਹ ਵਾਈਨ ਕਲਰ ਹੈ ਨਾ ਇਹ ਰਾਣੀ ਕਲਰ ਹੈ, ਵਿੱਚ ਵਿਚਾਲੇ ਵਾਲਾ ਮੀਡੀਅਮ ਜਿਹਾ ਕਲਰ ਹੈ। ਦੇਖੋ, ਲਓ ਜੀ, ਸਟੈਂਪ ਸਾਰਿਆਂ ਦੀ ਚੈੱਕ ਹੋਊਗੀ ਜੀ। ਲਓ ਜੀ, ਟੀਸਟਾ ਦੀ ਸਟੈਂਪ ਲੱਗੀ ਹੋਈ ਹੈ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੂੰ ਸਾਰੇ ਸੂਟਾਂ ਦੇ, ਇਹਦੇ ਵਿੱਚ ਕੋਈ ਵੀ ਉਹ ਨਹੀਂ ਹੈਗਾ। ਦੇਖੋ ਜੀ, ਆਪਾਂ ਚੀਜ਼ ਵਧੀਆ ਦੇਵਾਂਗੇ ਤਾਂ ਹੀ ਕਸਟਮਰ ਅੱਗੇ ਤੋਂ ਚੀਜ਼ ਵਧੀਆ ਮੰਗੂਗਾ। ਥੋੜ੍ਹਾ ਜਿਹਾ ਲੇਟ ਤਾਂ ਹੋ ਜਾਂਦੇ ਆ, ਪਰ ਹੁਣ ਥੋੜ੍ਹਾ ਜਿਹਾ ਕੰਮ ਖਿੱਚਿਆ ਵੀ ਅੱਗੇ ਤੋਂ ਇਹ ਕੰਮ ਨਾ ਹੋਵੇ। ਇਸ ਵਾਰ ਥੋੜ੍ਹਾ ਜਿਹਾ ਅਸੀਂ ਆਪ ਹੀ ਬਿਜੀ ਸੀ ਵਿਆਹਾਂ ਮੂਹਾਂ ਕਰਕੇ, ਤਾਂ ਲੇਟ ਹੋ ਗਏ। ਲਓ ਜੀ, ਤਿੰਨ ਹਜ਼ਾਰ ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੂਗਾ। ਦੇਖੋ ਪ੍ਰਿੰਟ ਦੇਖੋ ਨੇੜੇ ਤੋਂ, ਸੂਟ ਦੇਖ ਕੇ ਪਤਾ ਲੱਗ ਜਾਂਦਾ ਹੈ ਨਾ। ਲਓ ਜੀ, ਅਗਲਾ ਆ ਗਿਆ ਇਹਦਾ ਬਲੈਕ, ਇਹ ਤੁਹਾਨੂੰ ਆਲ ਓਵਰ ਮਿਲੂਗਾ। ਦੇਖੋ, ਲਓ ਜੀ, ਹੁਣ ਆਪਾਂ ਨਾ ਵੀ ਮੋਟਾ ਸਟਾਫ ਵੀ ਬੰਦ ਕਰਤਾ ਤੇ ਪਾਰਟੀ ਵੀਅਰ ਆਪਾਂ ਜਿਹੜੇ ਪ੍ਰਿੰਟ ਸੂਟ ਨੇ ਵੀ ਹੁਣ ਆਪਾਂ ਅੱਗੇ ਗਰਮੀ ਦੇ ਵਿੱਚ ਆਉਣ ਵਾਲੇ 'ਚ ਪ੍ਰੋਗਰਾਮ, ਜਿਵੇਂ ਗਰਮੀ 'ਚ ਵੀ ਆਪਾਂ ਨੂੰ ਪ੍ਰੋਗਰਾਮ ਆ ਜਾਂਦਾ, ਉੱਥੇ ਇਹ ਚੀਜ਼ਾਂ ਪੈ ਸਕਦੀਆਂ ਨੇ ਜੀ, ਇਹ ਨਹੀਂ ਹੈਗਾ। ਦੇਖੋ, ਜਿਹੜੀ ਪਾਰਟੀ ਵੀਅਰ ਆਈਟਮ ਹੋਊ, ਲਾਈਨਿੰਗ ਉਹਨੂੰ ਸਾਰਿਆਂ ਨੂੰ ਹੀ ਲੱਗੂਗੀ ਜੀ। ਵਿਆਹ ਪ੍ਰੋਗਰਾਮ ਦੇ ਵਿੱਚ ਆਪਾਂ ਹਨਾ ਕੋਈ ਨਾਰਮਲ ਪਾਰਟੀ ਹੈ, ਉਹਦੇ ਵਿੱਚ ਕਾਟਨ ਦਾ ਸੂਟ ਤਾਂ ਆਪਾਂ ਨਹੀਂ ਪਾ ਕੇ ਜਾ ਸਕਦੇ। ਦੇਖੋ ਜੀ, ਸਟੈਂਪ ਚੈੱਕ ਕਰ ਸਕਦੇ ਹੋ ਤੁਸੀਂ। ਮੇਰੀ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ, ਇਹ ਸਿੰਗਲ ਸਿੰਗਲ ਸੂਟ ਹੀ ਨੇ ਆਪਣੇ ਕੋਲੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਦਾ ਇਸ ਤਰ੍ਹਾਂ ਦਾ ਬਲੂ ਕਲਰ, ਟੀਸਟਾ ਦਾ ਪ੍ਰਿੰਟ ਰਹੂਗਾ ਇਹ। ਦੇਖੋ ਜੀ ਮੇਰੀਆਂ ਭੈਣਾਂ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਇਹ, ਪ੍ਰਿੰਟ ਦੇਖੋ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ, ਪੇਮੈਂਟ ਨਾਲ ਦੀ ਨਾਲ ਕਰ ਲਿਓ ਤੁਸੀਂ ਮੈਸੇਜ ਕਰਕੇ, ਫਿਰ ਬਾਅਦ ਦੇ ਵਿੱਚ ਸਾਨੂੰ ਦਿੱਕਤ ਆਉਂਦੀ ਹੈ। ਅਗਲਾ ਕਲਰ ਆ ਗਿਆ ਜੀ ਇਹਦਾ ਗ੍ਰੇ ਮਾਊਸ ਜਿਹਾ ਕਲਰ ਹੈ। ਦੇਖੋ, ਜਿਨ੍ਹਾਂ ਨੇ ਲਾਈਟ ਕਲਰ ਲੈਣਾ ਹੈ ਨਾ ਆਪਣੀਆਂ ਬੇਬੀਆਂ ਮੰਮੀਆਂ ਵਾਸਤੇ, ਕਲਰ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਦੇਖੋ ਜੀ, ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾਂਦਾ, ਕਿੰਨਾ ਸੋਹਣਾ ਪਿਆਰਾ ਪ੍ਰਿੰਟ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਿਓ। ਕਲਰ ਦੇਖੋ ਕਿੰਨਾ ਪਿਆਰਾ ਸਿੰਪਲ ਸੋਬਰ ਕਲਰ ਹੈ, ਨਾ ਗੂੜਾ ਹੈ ਨਾ ਡਾਰਕ ਹੈ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਇਹ।
ਇਸ ਤੋਂ ਬਾਅਦ ਆ ਗਿਆ ਜੀ ਇਹਦਾ ਲਾਸਟ ਕਲਰ, ਇਹ ਵਾਲਾ, ਇਹ ਵੀ ਲਾਈਟ ਕਲਰ ਹੈ। ਦੇਖੋ, ਔਰਗੈਂਜਾ ਸਿਲਕ ਦੇ ਵਿੱਚ ਇਹ ਸਟੱਫ ਆਊਗਾ। ਇਹਦੇ ਬਹੁਤ ਸੋਹਣੇ ਜਿਹੜੇ ਕਲਰ ਚਾਰਟ ਨੇ ਨਾ, ਲਾਈਟ ਕਲਰ ਨੇਗੇ, ਮਿੱਠੇ ਮਿੱਠੇ ਸੋਬਰ ਕਲਰ ਨੇ। ਜੇ ਤੁਸੀਂ ਇਹਨਾਂ ਤੇ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਹ ਤੁਹਾਨੂੰ ਪਲੇਨ ਸੂਟ ਪਊਗਾ ਜੀ ਸਾਢੇ ਬਾਰਾਂ ਸੌ ਦਾ। ਪਹਿਲਾ ਕਲਰ ਇਹ ਆ ਗਿਆ ਲਾਈਟ ਸਕਾਈ ਜਿਹਾ, ਦੂਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਲਾਈਟ ਪਿੰਕ ਜਿਹਾ ਕਲਰ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾਵਾਂ, ਜੇ ਇਹਦੇ ਵਿੱਚ ਦਿਖੂਗੀ ਲਾਈਨਿੰਗ, ਉਹ ਥੋੜਾ ਕਲਰ ਲਾਈਟ ਦੀ। ਲਓ ਜੀ, ਇਸ ਤਰ੍ਹਾਂ ਦਾ ਤੁਹਾਨੂੰ ਇਹ ਸਿਲਕ ਔਰਗੈਂਜਾ ਦੇ ਵਿੱਚ ਫੈਬਰਿਕ ਮਿਲੂਗੀ, ਕੋਈ ਇਹਦੀ ਸਿੰਜਨ ਦੀ ਕੰਪਲੇਨ ਨਹੀਂ। ਲਓ ਜੀ, ਅਸੀਂ ਤੁਹਾਨੂੰ ਖਿੱਚ ਕੇ ਦਿਖਾ ਦਿੰਦੇ ਹਾਂ। ਲਓ, ਬਹੁਤ ਸੋਹਣੀ ਚੀਜ਼ ਆ ਇਹ ਤੇ ਆਪਾਂ ਹੁਣ ਗਰਮੀ ਦੇ ਵਿੱਚ ਆਉਣ ਵਾਲੀ ਹੈ ਨਾ, ਵੀ ਕਿੰਨੇ ਸੋਹਣੇ ਸੂਟ ਵਰਕ ਵਾਲੇ ਕਰਵਾ ਸਕਦੇ ਆ ਰੈਡੀ, ਗਰਮੀ ਦੇ ਵਿੱਚ ਪ੍ਰੋਗਰਾਮ ਆਉਣਗੇ ਜਿਹੜੇ ਤੁਹਾਨੂੰ। ਅਗਲਾ ਆ ਗਿਆ ਜੀ ਇਸ ਤਰ੍ਹਾਂ ਦਾ ਲਾਈਟ ਸੀ ਗ੍ਰੀਨ ਕਲਰ। ਦੇਖੋ ਜੀ, ਇਹਦੇ ਵਿੱਚ ਛੇ ਤੋਂ ਸੱਤ ਕਲਰ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਪਰਪਲ ਕਲਰ, ਨਾ ਬਾਹਲਾ ਡਾਰਕ ਹੈ, ਨਾ ਬਾਹਲਾ ਲਾਈਟ ਹੈ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਦੇਖੋ ਜੀ, ਚਾਰ ਕਲਰ ਆ ਗਏ, ਸੱਤ ਕਲਰ ਆਏ ਨੇ ਜੀ। ਪੰਜਵਾਂ ਕਲਰ ਆ ਗਿਆ ਇਹਦਾ ਲਾਈਟ ਪੀਚ। ਦੇਖੋ ਜੀ, ਇਸ ਤਰ੍ਹਾਂ ਦੀ ਤੁਹਾਨੂੰ ਇਹਦੇ ਵਿੱਚ ਹਲਕੀ ਲਾਈਨਿੰਗ ਮਿਲੂਗੀ। ਲਓ, ਅਗਲਾ ਆਊਗਾ ਜੀ ਇਹਦਾ ਗ੍ਰੇ ਮਾਊਸ ਕਲਰ। ਇਸ ਤੋਂ ਬਾਅਦ ਆ ਗਿਆ ਜੀ ਲਾਈ ਹੈਗਾ ਇਹ ਲਾਈਨ, ਅਗਲਾ ਹੈਗਾ ਜੀ ਲਾਈਟ ਲੈਮਨ ਜਿਹਾ, ਮਸਟਰਡ ਟੋਨ ਤੇ ਨਹੀਂ ਹੈਗਾ ਇਹ, ਬਹੁਤ ਸੋਹਣਾ ਪਿਆਰਾ ਮਿੱਠਾ ਜਿਹਾ ਕਲਰ ਹੈ। ਜਿਵੇਂ ਇਹ ਵੀਡੀਓ ਦੇ ਵਿੱਚ ਦਿਖ ਰਿਹਾ ਸੇਮ ਕਲਰ ਹੈ, ਨਾ ਬਾਹਲਾ ਇਹ ਲਾਈਟ ਹੈ, ਨਾ ਬਾਹਲਾ ਡਾਰਕ ਹੈ, ਮੀਡੀਅਮ ਜਾਂ ਸੋਬਰ ਜਿਹੇ ਕਲਰ ਨੇ। ਸੱਤ ਕਲਰ ਆ ਗਏ ਜੀ। ਜੇ ਤੁਸੀਂ ਇਹਨੂੰ ਪਲੇਨ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਾਢੇ ਬਾਰਾਂ ਸੌ ਦਾ ਪਊਗਾ, ਵਰਕ ਕਰਵਾ ਕੇ ਵਰਕ ਦੇ ਹਿਸਾਬ ਨਾਲ ਪਊਗਾ। ਲਓ ਜੀ, ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਬਹੁਤ ਸੋਹਣੀ ਫੈਬਰਿਕ ਹੈ, ਕਲਰ ਚਾਰਟ ਬਹੁਤ ਪਿਆਰੇ ਨੇ। ਮੇਰੀਆਂ ਭੈਣਾਂ ਜਲਦੀ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।